ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਬੀਆਰਟੀਐਸ ਪ੍ਰੋਜੈਕਟ ਪੂਰੀ ਤਰ੍ਹਾਂ ਫੇਲ ਹੋ ਚੁੱਕਾ ਹੈ ਤੇ ਹੁਣ ਬੀਆਰਟੀਐਸ ਕੋਰੀਡੋਰ ਚੋਰਾਂ ਦੀ ਕਮਾਈ ਦਾ ਸਾਧਨ ਬਣ ਰਹੇ ਹਨ। ਸ਼ਹਿਰ ਵਿੱਚ ਜਿੰਨੇ ਵੀ ਬੀਆਰਟੀਐਸ ਪ੍ਰੋਜੈਕਟ ਦੇ ਕੋਰੀਡੋਰ ਹਨ, ਉਥੋਂ ਦੇ ਦਰਵਾਜ਼ੇ ਚੋਰਾਂ ਵੱਲੋਂ ਚੋਰੀ ਕੀਤੇ ਜਾ ਰਹੇ ਹਨ। ਇਹ ਦਰਵਾਜ਼ੇ ਐਲੂਮੀਨੀਅਮ ਦੇ ਹਨ ਤੇ ਕਾਫੀ ਮਹਿੰਗੇ ਵਿਕਦੇ ਹਨ, ਤੇ ਜਦੋਂ ਸਾਰੇ ਦਰਵਾਜ਼ੇ ਚੋਰੀ ਹੋ ਗਏ ਤੇ ਹੁਣ ਸੰਬੰਧਿਤ ਵਿਭਾਗ ਵੱਲੋਂ ਹਰ ਇੱਕ ਕੋਰੀਡੋਰ ਤੇ ਗਾਰਡ ਵੀ ਤਾਇਨਾਤ ਕਰ ਦਿੱਤਾ ਗਿਆ ਹੈ। ਜੇਕਰ ਇਹ ਪ੍ਰੋਜੈਕਟ ਖਤਮ ਹੋ ਚੁੱਕਾ ਹੈ ਤਾਂ ਸੜਕ ਤੋਂ ਕੋਰੀਡੋਰ ਹਟਾ ਦੇਣੇ ਚਾਹੀਦੇ ਹਨ, ਤਾਂ ਜੋ ਵਾਹਨਾਂ ਨੂੰ ਚੱਲਣ ਵਿੱਚ ਆਸਾਨੀ ਹੋ ਸਕੇ।
ਬੀਆਰਟੀਐਸ ਪ੍ਰੋਜੈਕਟ ਜਿਹੜਾ ਕਿ ਬੜੇ ਚਾਵਾਂ ਨਾਲ ਲਿਆਂਦਾ ਗਿਆ, ਪਰ ਅੱਜ ਇਹ ਜਿਹੜਾ ਪ੍ਰੋਜੈਕਟ ਹੈ, ਇਹ ਚੋਰਾਂ ਦੀ ਕਮਾਈ ਦਾ ਸਾਧਨ ਜਿਹੜਾ ਹੈ ਉਹ ਬਣਦਾ ਜਾ ਰਿਹਾ ਹੈ। ਪਿਛਲੇ ਕੁਝ ਮਹੀਨੇ ਪਹਿਲਾਂ ਇੱਕ ਚੋਰ ਨੂੰ ਫੜਿਆ ਗਿਆ, ਜਿਹੜਾ ਕਿ ਇੱਥੋਂ ਦੇ ਐਲੂਮੀਨੀਅਮ ਦੇ ਦਰਵਾਜ਼ੇ ਲਾਹ ਕੇ ਵੇਚਦਾ ਸੀ। ਤੇ ਹੁਣ ਤੁਸੀਂ ਦੇਖੋ ਕਿ ਜਿਹੜੇ ਇੱਥੋਂ ਦੇ ਦਰਵਾਜ਼ੇ ਨੇ ਐਲੂਮੀਨੀਅਮ ਦੇ, ਉਹ ਲੱਥ ਚੁੱਕੇ ਨੇ ਤੇ ਸ਼ੀਸ਼ੇ ਵੀ ਤੁਸੀਂ ਦੇਖ ਸਕਦੇ ਹੋ ਕਿ ਟੁੱਟੇ ਹੋਏ ਨੇ। ਤੇ ਜਿੰਨੇ ਵੀ ਕੋਰੀਡੋਰ ਨੇ ਅੰਮ੍ਰਿਤਸਰ ਦੇ ਵਿੱਚ, ਭਾਵੇਂ ਐਲੀਵੇਟਿਡ ਰੋਡ ਤੇ ਹੋਣ ਜਾਂ ਫਿਰ ਜੀਟੀ ਰੋਡ ਤੇ ਹੋਣ, ਜ਼ਿਆਦਾਤਰ ਦਰਵਾਜ਼ੇ ਜਿਹੜੇ ਨੇ ਉਹ ਚੋਰੀ ਹੋ ਚੁੱਕੇ ਨੇ। ਤੇ ਜਿਹੜਾ ਇੱਥੇ ਦਾ ਤੰਤਰ ਹੈ ਸਾਰਾ, ਉਹ ਪੂਰਾ ਖਰਾਬ ਹੋ ਚੁੱਕਾ ਹੈ ਇੱਥੇ ਦਾ। ਸੋ ਜੇਕਰ ਇਹ ਪ੍ਰੋਜੈਕਟ ਖਤਮ ਹੋ ਚੁੱਕਾ ਹੈ ਤੇ ਇਹਨੂੰ ਇੱਥੋਂ ਹਟਾ ਦੇਣਾ ਚਾਹੀਦਾ ਹੈ। ਤੇ ਇੱਕ ਪਾਸੇ ਪ੍ਰਸ਼ਾਸਨ ਜਿਹੜਾ ਹੈ ਉਹ ਜਾਗਿਆ ਵੀ ਹੈ ਕਿ ਜਦੋਂ ਦੀਆਂ ਇੱਥੋਂ ਚੋਰੀਆਂ ਹੋਣੀਆਂ ਇੱਥੋਂ ਸ਼ੁਰੂ ਹੋਈਆਂ ਤੇ ਉਸ ਤੋਂ ਬਾਅਦ ਹੁਣ ਇੱਥੇ ਇੱਕ ਗਾਰਡ ਵੀ ਜਿਹੜਾ ਹੈ ਉਹ ਤਾਇਨਾਤ ਕਰ ਦਿੱਤਾ ਗਿਆ ਹੈ, ਤੇ ਹੋ ਸਕਦਾ ਹੈ ਕਿ ਹਰ ਕੋਰੀਡੋਰ ਤੇ ਹੀ ਗਾਰਡ ਤਾਇਨਾਤ ਹੋਵੇ। ਸੋ ਚੰਗੀ ਗੱਲ ਹੈ, ਪਰ ਜੇ ਇਹ ਪ੍ਰੋਜੈਕਟ ਖਤਮ ਹੋ ਚੁੱਕਾ ਹੈ ਤੇ ਇਸ ਦਾ ਇੱਥੇ ਕੋਈ ਕੰਮ ਨਹੀਂ, ਇਹਨੂੰ ਹਟਾ ਦੇਣਾ ਚਾਹੀਦਾ ਹੈ ਤਾਂ ਕਿ ਸੜਕਾਂ ਜਿਹੜੀਆਂ ਨੇ ਉਹ ਖੁੱਲ੍ਹੀਆਂ ਹੋ ਸਕਣ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama।